ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਦੁਨੀਆ ਦੇ ਸਭ ਤੋਂ ਖਤਰਨਾਕ ਕੁੱਤਿਆਂ ਬਾਰੇ। ਅੱਜ ਕੱਲ੍ਹ ਲੋਕ ਆਪਣੇ ਘਰਾਂ ਵਿੱਚ ਕਈ ਤਰ੍ਹਾਂ ਦੇ ਪਾਲਤੂ ਜਾਨਵਰ ਰੱਖਦੇ ਨੇ ਤੇ ਇਹਨਾਂ ਵਿੱਚੋਂ ਕੁੱਤਿਆਂ ਨੂੰ ਸਭ ਤੋਂ ਵਫਾਦਾਰ ਮੰਨਿਆ ਜਾਂਦਾ। ਪਰ ਕੀ ਤੁਸੀਂ ਜਾਣਦੇ ਹੋ, ਦੁਨੀਆ ਵਿੱਚ ਕਈ ਕੁੱਤਿਆਂ ਦੀਆਂ ਐਸੀਆਂ ਬਰੀਡਾਂ ਨੇ ਜਿਨ੍ਹਾਂ ਨੂੰ ਕਈ ਦੇਸ਼ਾਂ ਦੀਆਂ ਸਰਕਾਰਾਂ ਨੇ ਆਪਣੇ ਘਰਾਂ ਵਿੱਚ ਰੱਖਣ ਤੋਂ ਬੈਨ ਕੀਤਾ ਹੋਇਆ। ਸੋ ਇਹਨਾਂ ਕੁੱਤਿਆਂ ਬਾਰੇ ਜਾਣਨ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਹਨਾਂ ਕੁੱਤਿਆਂ ਵਿੱਚ ਨੰਬਰ ਸੱਤ ਤੇ ਆਉਂਦਾ ਜਰਮਨ ਸ਼ੈਫਰਡ। ਜਰਮਨ ਸ਼ੈਫਰਡ ਦੁਨੀਆ ਦੇ ਸਭ ਤੋਂ ਖਤਰਨਾਕ ਕੁੱਤਿਆਂ ਦੀਆਂ ਬਰੀਡਾਂ ਵਿੱਚ ਆਉਂਦਾ। ਇਹ ਆਪਣੇ ਮਾਸਟਰ ਦੇ ਪ੍ਰਤੀ ਪੂਰੀ ਤਰ੍ਹਾਂ ਵਫਾਦਾਰ ਹੁੰਦਾ, ਪਰ ਜੇ ਇਸ ਨੂੰ ਕਿਸੇ ਤੋਂ ਵੀ ਕੋਈ ਵੀ ਖਤਰਾ ਲੱਗੇ ਤਾਂ ਇਹ ਉਸ ਤੇ ਹਮਲਾ ਕਰਨ ਵਿੱਚ ਬਿਲਕੁਲ ਵੀ ਦੇਰ ਨਹੀਂ ਲਾਉਂਦਾ। ਇਹ ਕੁੱਤੇ ਦੁਨੀਆ ਦੇ ਹਰੇਕ ਕੋਨੇ ਵਿੱਚ ਪਾਲੇ ਜਾਂਦੇ ਨੇ ਤੇ ਜੇ ਇਹਨਾਂ ਨੂੰ ਪਾਲਤੂ ਨਾ ਰੱਖਿਆ ਜਾਵੇ ਤਾਂ ਇਹ ਬਹੁਤ ਹੀ ਜ਼ਿਆਦਾ ਖਤਰਨਾਕ ਹੋ ਜਾਂਦੇ ਨੇ। ਇਹਨਾਂ ਦਾ ਕੱਦ ਪੈਂਹਠ ਸੈਂਟੀਮੀਟਰ ਤੱਕ ਹੁੰਦਾ ਤੇ ਇਹਨਾਂ ਦਾ weight ਚਾਲੀ ਕਿਲੋ ਤੱਕ ਹੁੰਦਾ। ਨੰਬਰ ਛੇ ਤੇ ਆਉਂਦਾ ਬਾਕਸਰ Dog. ਬਾਕਸਰ Dog ਨੂੰ Guard Dog ਵੀ ਕਿਹਾ ਜਾਂਦਾ ਤੇ ਇਹ ਇਹਨਾਂ ਦੇ ਸਮਝਦਾਰ ਹੋਣ ਦੀ ਨਿਸ਼ਾਨੀ ਹੈ। ਬੇਹੱਦ ਵਫਾਦਾਰ ਤੇ ਖੂੰਖਾਰ ਬਾਕਸਰ Dog ਦੀ ਲੰਬਾਈ ਸੱਠ ਸੈਂਟੀਮੀਟਰ ਤੱਕ ਹੁੰਦੀ ਹੈ ਤੇ ਇਹਨਾਂ ਦਾ weight ਤੀਹ ਕਿਲੋ ਤੱਕ ਹੁੰਦਾ। ਇਹਨਾਂ ਦਾ ਖਾਣਾ ਬਹੁਤ ਜ਼ਿਆਦਾ ਮਹਿੰਗਾ ਹੁੰਦਾ ਤੇ ਹਰ ਰੋਜ਼ ਇਹਨਾਂ ਨੂੰ ਇੱਕ ਘੰਟਾ ਐਕਸਰਸਾਈਜ਼ ਕਰਾਉਣੀ ਬਹੁਤ ਜ਼ਰੂਰੀ ਹੁੰਦੀ ਆ। ਜੇ ਅਜਿਹਾ ਨਾ ਕੀਤਾ ਜਾਵੇ ਤਾਂ ਇਹ ਕੁੱਤੇ ਕਮਜ਼ੋਰ ਪੈ ਜਾਂਦੇ ਨੇ। ਇਹਨਾਂ ਕੁੱਤਿਆਂ ਨੂੰ ਬੱਚਿਆਂ ਤੋਂ ਦੂਰ ਰੱਖਣ ਲਈ ਕਿਹਾ ਜਾਂਦਾ, ਕਿਉਂਕਿ ਇਹਨਾਂ ਦਾ ਸੁਭਾਅ ਹਮਲਾਖੋਰ ਹੁੰਦਾ ਤੇ ਗੁੱਸੇ ਵਿੱਚ ਆ ਕੇ ਇਹ ਆਪਣੇ ਮਾਲਕ ਨੂੰ ਵੀ ਨਹੀਂ ਪਛਾਣਦਾ। ਨੰਬਰ ਪੰਜ ਤੇ ਆਉਂਦਾ ਗ੍ਰੇਟ ਡੇਨ। ਕੁੱਤਿਆਂ ਦੀ ਇਹ ਬਰੀਡ ਦੁਨੀਆ ਦੇ ਸਭ ਤੋਂ ਵੱਡੇ ਕੁੱਤਿਆਂ ਦੀ ਬਰੀਡਾਂ ਵਿੱਚੋਂ ਇੱਕ ਆ ਤੇ ਇਸ ਦਾ ਵਿਸ਼ਾਲ ਸਰੀਰ ਹੀ ਇਸ ਨੂੰ ਤਾਕਤਵਰ ਤੇ ਖੂੰਖਾਰ ਬਣਾਉਂਦਾ। ਇਹਨਾਂ ਦੀ ਹਾਈਟ ਛਿਆਸੀ ਸੈਂਟੀਮੀਟਰ ਤੱਕ ਹੁੰਦੀ ਆ ਤੇ ਇਹਨਾਂ ਦਾ weight ਨੱਬੇ ਕਿਲੋ ਤੱਕ ਹੁੰਦਾ। ਇਹ ਬਰੀਡ ਸੁਭਾਅ ਤੋਂ ਬਹੁਤੀ ਖਤਰਨਾਕ ਨਹੀਂ ਹੁੰਦੀ, ਪਰ ਜੇ ਇਹਨਾਂ ਨੂੰ ਖਤਰੇ ਦਾ ਆਭਾਸ ਹੋਵੇ ਤਾਂ ਇਹ ਨਾਲ ਦੀ ਨਾਲ ਹਮਲਾ ਕਰ ਦਿੰਦੇ ਨੇ। ਇਹਨਾਂ ਦੀ ਟ੍ਰੇਨਿੰਗ ਬਹੁਤੀ ਔਖੀ ਨਹੀਂ ਹੁੰਦੀ, ਇਸ ਕਰਕੇ ਇਹਨਾਂ ਨੂੰ ਆਸਾਨੀ ਨਾਲ ਪਾਲਤੂ ਬਣਾਇਆ ਜਾ ਸਕਦਾ ਤੇ ਇਹ Dog ਮਹਿੰਗੇ ਵੀ ਬਹੁਤ ਜ਼ਿਆਦਾ ਹੁੰਦੇ ਨੇ, ਕਿਉਂਕਿ ਇਹ ਯੂਰਪ ਦੇ ਕੁਝ ਕੁ ਦੇਸ਼ਾਂ ਵਿੱਚ ਪਾਏ ਜਾਂਦੇ ਨੇ। ਨੰਬਰ ਚਾਰ ਤੇ ਆਉਂਦਾ ਡੋਗੋ ਅਰਜਨਟੀਨੋ। ਕੁੱਤਿਆਂ ਦੀਆਂ ਸਭ ਤੋਂ ਖਤਰਨਾਕ ਬਰੀਡਾਂ ਵਿੱਚੋਂ ਡੋਗੋ ਅਰਜਨਟੀਨੋ ਇੱਕ ਬਰੀਡ ਆ ਤੇ ਇਹ ਯੂਕੇ ਤੇ ਆਸ-ਪਾਸ ਦੇ ਕਈ ਦੇਸ਼ਾਂ ਵਿੱਚ ਬੈਨ ਹੈ। ਇਹਨਾਂ ਕੁੱਤਿਆਂ ਨੂੰ ਪੁਰਾਣੇ ਜ਼ਮਾਨੇ ਵਿੱਚ ਸ਼ਿਕਾਰ ਦੇ ਤੌਰ ਤੇ ਵਰਤਿਆ ਜਾਂਦਾ ਸੀ ਤੇ ਇਹਨਾਂ ਨੂੰ ਆਪਸੀ ਲੜਾਈ ਦਾ ਖੇਲ ਵੀ ਖਿਡਾਇਆ ਜਾਂਦਾ ਸੀ। ਇਹ ਕੁੱਤੇ ਸੁਭਾਅ ਵਿੱਚ ਇੰਨੇ ਜ਼ਿਆਦਾ ਖਤਰਨਾਕ ਹੁੰਦੇ ਨੇ ਕਿ ਇਹਨਾਂ ਨੂੰ ਪਾਲਤੂ ਜਾਨਵਰ ਬਣਾ ਕੇ ਰੱਖਣਾ ਬਹੁਤ ਜ਼ਿਆਦਾ ਔਖਾ। ਇਹ ਕੁੱਤੇ ਇੰਨੇ ਜ਼ਿਆਦਾ ਖਤਰਨਾਕ ਹੁੰਦੇ ਨੇ ਕਿ ਇਹ ਇਕੱਲੇ ਹੀ ਜੰਗਲੀ ਸੂਰ ਦਾ ਸ਼ਿਕਾਰ ਕਰ ਲੈਂਦੇ ਨੇ ਤੇ ਪਹਿਲਾਂ ਇਹਨਾਂ ਨੂੰ ਇਸ ਕੰਮ ਲਈ ਵਰਤਿਆ ਵੀ ਜਾਂਦਾ ਸੀ। ਤੇ ਇਹਨਾਂ ਕੁੱਤਿਆਂ ਦੀ ਲੰਬਾਈ ਸੱਤਰ ਸੈਂਟੀਮੀਟਰ ਤੇ weight ਪੰਤਾਲੀ ਕਿਲੋ ਦੇ ਕਰੀਬ ਹੁੰਦਾ। ਨੰਬਰ ਤਿੰਨ ਤੇ ਆਉਂਦਾ ਡਾਬਰਮੈਨ। ਜੇ ਤੁਸੀਂ ਇਸ ਕੁੱਤੇ ਦੇ ਥੋੜਾ ਬਹੁਤਾ ਵੀ ਕੋਲ ਹੋ ਤਾਂ ਤੁਹਾਨੂੰ ਆਪਣੀ ਸੁਰੱਖਿਆ ਦਾ ਖਾਸ ਧਿਆਨ ਰੱਖਣਾ ਪਵੇਗਾ, ਕਿਉਂਕਿ ਇਹ ਕੁੱਤੇ ਆਪਣੇ ਮਾਲਕ ਦੇ ਪ੍ਰਤੀ ਇੰਨੇ ਜ਼ਿਆਦਾ ਵਫਾਦਾਰ ਹੁੰਦੇ ਨੇ ਕਿ ਇਹ ਖਤਰੇ ਦੀ ਥੋੜੀ ਬਹੁਤੀ ਵੀ ਭਿਣਕ ਲੱਗਣ ਤੇ ਹਮਲਾ ਕਰ ਦਿੰਦੇ ਨੇ।
ਇਹਨਾਂ ਕੁੱਤਿਆਂ ਨੂੰ ਕਈ ਥਾਵਾਂ ਤੇ Guard Dog ਦੇ ਤੌਰ ਤੇ ਵਰਤਿਆ ਜਾਂਦਾ ਤੇ ਇਹ ਬਹੁਤ ਜ਼ਿਆਦਾ ਫੁਰਤੀਲੇ ਹੁੰਦੇ ਨੇ। ਇਹਨਾਂ ਦੀ ਹਾਈਟ ਸੱਤਰ ਸੈਂਟੀਮੀਟਰ ਦੇ ਕਰੀਬ ਹੁੰਦੀ ਆ ਤੇ ਇਹਨਾਂ ਦਾ weight ਬਹੁਤ ਜ਼ਿਆਦਾ ਘੱਟ ਹੁੰਦਾ, ਇਸ ਕਰਕੇ ਇਹ ਬਹੁਤ ਜ਼ਿਆਦਾ ਫੁਰਤੀਲੇ ਹੁੰਦੇ ਨੇ। ਇਹਨਾਂ ਨੂੰ ਕਈ ਦੇਸ਼ਾਂ ਵਿੱਚ ਬੈਨ ਕੀਤਾ ਗਿਆ ਤੇ ਕਈ ਦੇਸ਼ਾਂ ਵਿੱਚ ਜੇ ਤੁਸੀਂ ਇਹਨਾਂ ਨੂੰ ਲਿਜਾਣਾ ਚਾਹੁੰਦੇ ਹੋ ਤਾਂ ਉੱਥੇ ਵਿਸ਼ੇਸ਼ ਇੰਤਜ਼ਾਮ ਕੀਤੇ ਜਾਂਦੇ ਨੇ। ਨੰਬਰ ਦੋ ਤੇ ਆਉਂਦਾ ਰੋਟਵੀਲਰ। ਰੋਟਵੀਲਰ ਜਿਹੋ ਜਿਹਾ ਫੋਟੋਆਂ ਵਿੱਚ ਦਿਸਦਾ, ਉਹੋ ਜਿਹਾ ਬਿਲਕੁਲ ਵੀ ਨਹੀਂ ਹੁੰਦਾ। ਇਹ ਕੁੱਤਿਆਂ ਦੀਆਂ ਸਭ ਤੋਂ ਖਤਰਨਾਕ ਬਰੀਡਾਂ ਵਿੱਚੋਂ ਇੱਕ ਆ ਤੇ ਕਿਹਾ ਜਾਂਦਾ ਹੈ ਕਿ ਇਹ ਆਪਣੇ ਦੰਦਾਂ ਨਾਲ ਜੇ ਕਿਸੇ ਨੂੰ ਇੱਕ ਵਾਰ ਫੜ ਲਵੇ ਤਾਂ ਉਸ ਨੂੰ ਬਿਲਕੁਲ ਵੀ ਨਹੀਂ ਛੱਡਦਾ। ਰੋਟਵੀਲਰ ਦੇ ਕਰਕੇ ਅਮਰੀਕਾ ਵਿੱਚ ਪੰਜਾਹ ਤੋਂ ਵੀ ਵੱਧ ਲੋਕਾਂ ਦੀ ਜਾਨ ਜਾ ਚੁੱਕੀ ਆ, ਪਰ ਫਿਰ ਵੀ ਉਸ ਦੇਸ਼ ਵਿੱਚ ਲੋਕ ਇਸ ਨੂੰ ਬਹੁਤ ਜ਼ਿਆਦਾ ਪਾਲਦੇ ਨੇ। ਜੇ ਰੋਟਵੀਲਰ ਦਾ ਮਾਲਕ ਚੰਗੀ ਤਰ੍ਹਾਂ ਧਿਆਨ ਨਾ ਰੱਖੇ ਤਾਂ ਇਹ ਬਹੁਤ ਜ਼ਿਆਦਾ ਹਮਲਾਵਰ ਹੋ ਜਾਂਦੇ ਨੇ। ਇਹਨਾਂ ਦੀ ਹਾਈਟ ਸੱਤਰ ਸੈਂਟੀਮੀਟਰ ਦੇ ਕਰੀਬ ਹੁੰਦੀ ਆ ਤੇ ਇੰਨੀ ਘੱਟ ਹਾਈਟ ਦੇ ਬਾਵਜੂਦ ਇਹਨਾਂ ਦਾ ਵਜ਼ਨ ਸੱਠ ਕਿਲੋ ਦੇ ਕਰੀਬ ਹੁੰਦਾ ਤੇ ਇਸ ਤੋਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਇਹ ਕਿੰਨੇ ਜ਼ਿਆਦਾ ਖਤਰਨਾਕ ਹੋ ਸਕਦੇ ਨੇ। ਨੰਬਰ ਇੱਕ ਤੇ ਆਉਂਦਾ ਪਿਟਬੁੱਲ। ਅਮਰੀਕਾ ਵਿੱਚ ਸਭ ਤੋਂ ਜ਼ਿਆਦਾ ਲੋਕਾਂ ਦੀ ਜਾਨ ਲੈਣ ਵਾਲਾ ਪਿਟਬੁੱਲ ਦੁਨੀਆ ਦੀ ਸਭ ਤੋਂ ਖਤਰਨਾਕ ਬਰੀਡ ਹੈ। ਇਹਨਾਂ ਦਾ ਨਾਮ ਪਿਟਬੁੱਲ ਇਸ ਕਰਕੇ ਰੱਖਿਆ ਗਿਆ ਸੀ ਕਿਉਂਕਿ ਇਹਨਾਂ ਨੂੰ ਪਹਿਲਾਂ ਪਿੱਟਾਂ ਵਿੱਚ ਤਾਰ ਕੇ ਲੜਾਇਆ ਜਾਂਦਾ ਸੀ। ਇਹ ਸ਼ਿਕਾਰ ਲਈ ਮੰਨੇ ਜਾਣ ਵਾਲੇ Dog ਨੇ ਤੇ ਪਰ ਇਹਨਾਂ ਨੂੰ ਪਾਲਣਾ ਬਹੁਤ ਜ਼ਿਆਦਾ ਔਖਾ। ਪਿਟਬੁੱਲ ਦੇ ਕਾਰਨ ਅਮਰੀਕਾ ਵਿੱਚ ਤਿੰਨ ਸੌ ਤੋਂ ਵੀ ਵੱਧ ਲੋਕਾਂ ਦੀ ਜਾਨ ਜਾ ਚੁੱਕੀ ਆ ਤੇ ਇਹਨਾਂ ਦੀ ਹਾਈਟ ਪੰਜਾਹ ਸੈਂਟੀਮੀਟਰ ਦੇ ਕਰੀਬ ਹੁੰਦੀ ਆ ਤੇ ਇਹਨਾਂ ਦਾ weight ਤੀਹ ਕਿਲੋ ਦੇ ਕਰੀਬ ਹੁੰਦਾ। ਵੈਸੇ ਤਾਂ ਪਿਟਬੁੱਲ ਦਾ weight ਤੇ ਹਾਈਟ ਬਾਕੀ ਕੁੱਤਿਆਂ ਨਾਲੋਂ ਘੱਟ ਹੈ, ਪਰ ਇਸ ਨਾਲ ਇਹ ਘੱਟ ਖਤਰਨਾਕ ਨਹੀਂ ਹੋ ਜਾਂਦਾ। ਅਮਰੀਕਾ ਵਿੱਚ ਇਸ ਨੂੰ ਪਾਲਤੂ ਰੱਖਣ ਲਈ ਮਨ੍ਹਾ ਕੀਤਾ ਜਾਂਦਾ ਤੇ ਯੂਕੇ ਤੇ ਹੋਰ ਵੀ ਕਈ ਦੇਸ਼ਾਂ ਵਿੱਚ ਇਸ ਨੂੰ ਪੂਰੀ ਤਰ੍ਹਾਂ ਨਾਲ ਬੈਨ ਕੀਤਾ ਗਿਆ। ਵੈਸੇ ਤਾਂ ਕੁੱਤਿਆਂ ਦੀਆਂ ਇਹ ਸਾਰੀਆਂ ਬਰੀਡਾਂ ਬਹੁਤ ਜ਼ਿਆਦਾ ਖਤਰਨਾਕ ਹੁੰਦੀਆਂ ਨੇ, ਪਰ ਸਹੀ ਦੇਖਭਾਲ ਤੇ ਪਿਆਰ ਨਾਲ ਰੱਖਣ ਨਾਲ ਇਹ ਬਹੁਤ ਜ਼ਿਆਦਾ ਵਫਾਦਾਰ ਸਾਬਤ ਹੁੰਦੇ ਨੇ। ਦੁਨੀਆ ਦੇ ਕਈ ਦੇਸ਼ਾਂ ਵਿੱਚ ਇਹਨਾਂ ਨੂੰ ਬੈਨ ਕੀਤਾ ਗਿਆ ਤੇ ਕਈ ਦੇਸ਼ਾਂ ਵਿੱਚ ਇਹਨਾਂ ਨੂੰ ਪਾਲਤੂ ਜਾਨਵਰ ਬਣਾ ਕੇ ਰੱਖਿਆ ਗਿਆ। ਸੋ ਕੀ ਤੁਸੀਂ ਇਹਨਾਂ ਵਿੱਚੋਂ ਕਿਸੇ ਵੀ ਬਰੀਡ ਨੂੰ ਆਪਣੇ ਘਰ ਵਿੱਚ ਰੱਖਣਾ ਚਾਹੋਗੇ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ।